ਲੈ ਫੜ ਚਾਹ। ਚਾਹ ਪੀ ਕੇ ਨਾ ਹਰਾ ਵੱਢ ਲਿਓ, ਕੋਈ ਨਹੀਂ ਹੈਗਾ ਅੱਜ ਘਰੇ, ਤੁਹਾਨੂੰ ਵੱਢ ਕੇ ਲਿਆਉਣਾ ਪਊਗਾ।
ਉਹ ਗਿਆ ਹੋਇਆ ਗੁਰਪ੍ਰੀਤ ਰੇਹ ਜੀ ਕਟਾਉਣ, ਮੈਨੂੰ ਐ ਸੀ ਚੱਲ ਟਾਈਮ ਨਾਲ ਆ ਜਾਊਗਾ ਉਹ।
ਕੀ ਪਤਾ ਹਜੇ ਉਹਨੂੰ ਟਾਈਮ ਲੱਗ ਜੇ।
ਚੱਲ ਕੋਈ ਨਾ, ਚਾਹ ਪੀ ਕੇ ਦੋ ਪੰਡਾਂ ਮੈਂ ਵੱਢ ਲੈਣਾ।
ਮੈਂ ਕਰਾ ਦੂੰਗੀ ਨਾਲ, ਲਾਲ ਤਾਂ ਹੈਗਾ ਆਪਣੇ।
ਹਰਾ ਤਾਂ ਮੈਂ ਵੱਢ ਲਿਆਉਂਗਾ, ਕੋਈ ਨਾ, ਤੂੰ ਘਰ ਦਾ ਘੁਰ ਦਾ ਨਿਬੇੜ ਲੈ।
ਚੱਲ ਦੇਖ ਲੈ, ਤੇਰੀ ਮਰਜ਼ੀ ਹੈ। ਨਹੀਂ, ਮੈਂ ਤਾਂ ਕਹਿੰਦੀ ਸੀ ਮੈਂ ਵਢਾ ਦਿੰਦੀ ਨਾਲ ਤੇਰੇ।
ਨਾ, ਮੈਂ ਆਪ ਹੀ ਵੱਢ ਲਿਆਉਂਗਾ।
ਚੰਗਾ।
ਇੱਕ ਤਾਂ ਉਹ ਦੂਜਾ ਕਲੱਸ਼ ਦਾ ਨਹੀਂ ਪਤਾ, ਉਹ ਜਵਾਕਾਂ ਵਾਂਗੂ ਗੋਲੀਆਂ ਖੇਡਣ ਉਹ ਤੁਰ ਜਾਂਦਾ ਗਾ। ਆ ਚੱਕ ਕੇ ਝੋਲਾ ਭਰ ਕੇ ਗੋਲੀਆਂ ਦਾ ਹੁਣ ਗਿਆ ਸੀਗਾ, ਐ ਨਹੀਂ ਹਰਾ ਹੁਰਾ ਤਾਂ ਵੱਢ ਲਿਆ ਗਿਆ ਘਰੇ। ਉਹਨੂੰ ਦੋ ਪੰਡਾਂ ਹਰੇ ਦੀਆਂ ਮੈਂ ਵੱਢ ਲੈਣਾ ਤੇ ਤੈਨੂੰ ਆਊਗਾ। ਇੱਕ ਤਾਂ ਭੈਣ ਦੇ ਯਾਰ ਦੇ ਇਹੋ ਜਿਹੀ ਸੁਸਾਇਟੀ ਹੈਗੀ, ਐ ਨਹੀਂ ਪਤਾ ਰੇਹ ਕੱਟੀ ਹੋ ਕੇ ਨਹੀਂ। ਦਾਤੀ ਤਾਂ ਮੈਨੂੰ ਲੱਗਦਾ ਵਾਢੇ ਜੀ ਕਰ ਦਿੰਦੇ ਆ ਕੰਜਰ ਦੇ, ਪੱਲੀ ਤਾਂ ਪਈ ਆ। ਦਾਤੀ ਪਤਾ ਨਹੀਂ ਕਿੱਥੇ ਧਰ ਗਿਆ ਹੋਊ, ਦਾਤੀ ਭਾਲ ਲੈਣ ਦੇ ਮੈਨੂੰ। ਲੋਈ ਜੀ ਵੀ ਇੱਥੇ ਧਰ ਪੱਲੀ ਤੇ। ਵਾਢੇ ਚ ਕਹਿੰਦਾ ਸੀਗਾ ਆ ਪਈ ਆ, ਉਹ ਨੇੜੇ ਹੀ ਧਰ ਗਿਆ। ਚੱਲ ਦੋ ਪੰਡਾਂ ਹੁਣ ਲਾ ਲੈਨੇ ਆ ਕਿ ਕਿੰਨਾ ਕੁ ਟਾਈਮ ਲੱਗਣਾ। ਬਰਸੀਨ ਵੀ ਥੋੜੀ ਰਹਿ ਗਈ ਹੁਣ ਤਾਂ। ਆ ਜਵੀ ਨੂੰ ਵਾਢਾ ਲਾ ਲਾਂਗੇ ਗਾਹਾਂ ਨੂੰ, ਚੱਲ ਪਿੱਛੇ ਹੋਰ ਉੱਠ ਖੜੂਗੀ।
ਕਣਕ ਚ ਰੇਹ ਪਾਇਆ ਸੀ ਯਾਰ, ਕੁੱਤਿਆਂ ਨੇ ਕਿਵੇਂ ਗਾਹ ਪਾਇਆ ਪਿਆ ਕਣਕ ਦਾ।
ਠੋਕੀ ਵਧੀਆ ਮੇਰੇ ਸਾਲੇ ਦੀ ਹੁਣ ਤਾਂ ਡਿੱਗਣ ਜੇ ਲੱਗੀ ਜੇ ਵੱਢੀ ਜਾ ਨਿਬੜ ਜੇ ਕੰਮ ਇਹਦਾ, ਗਲ ਜੂ ਨਹੀਂ ਤਾਂ ਇਹ।
ਉਹ ਕਿਵੇਂ ਮੋੜਾ ਤੇ ਆਪ ਹੀ ਵੱਢੀ ਜਾਂਦਾ ਹਰਾ ਓਏ, ਕਿੱਧਰ ਭੱਗ ਗਏ ਤੁਹਾਡੇ ਵਾਲੇ?
ਉਹ ਗੁਰਪ੍ਰੀਤ ਤਾਂ ਸੁਸਾਇਟੀ 'ਚ ਗਿਆ ਹੋਇਆ ਰੇਹ ਕਟਾਉਣ ਯਾਰ, ਤੜਕੇ ਦਾ ਗਿਆ ਗਾ, ਇਹ ਨਹੀਂ ਪਤਾ ਉੱਥੇ ਕਿੰਨਾ ਇਕੱਠ ਹੋਵੇ।
ਉਹ ਆਹੋ, ਅਨਾਉਂਸਮੈਂਟ ਕਰੀ ਜਾਂਦੇ ਸੀ ਤਾਂ ਗੁਰੂ ਘਰ ਤਾਂ।
ਹਾਂ, ਕਹਿੰਦੇ ਆ ਬਰੀਕ ਜੀ ਆਈ ਆ ਰੇਹ ਵਿੱਚ ਹੀ, ਮੋਟੀ ਵੀ ਆ, ਕਹਿੰਦੇ ਰਲ ਮਿਲ ਮੀਰ ਕਟਾ ਦੇਣਗੇ।
ਅੱਛਾ, ਕਿਵੇਂ ਘਟ ਗਿਆ ਹਰਾ, ਦੁਬਾਰੇ ਵੱਢਣ ਵੜ ਗਿਆ ਤੂੰ?
ਹਾਂ। ਨਾ ਵੀ ਦੁਬਾਰੇ ਪਹਿਲਾਂ ਕੌਣ ਲੈ ਗਿਆ ਰਾ?
ਹੈਂ?
ਪਹਿਲਾਂ ਕਦੋਂ ਲੈ ਕੇ ਗਿਆ, ਹੁਣੀ ਆਇਆ ਮੈਂ ਤਾਂ।
ਲੋ ਜਿਹੜਾ ਉਰੇ ਖੜਾ ਤਾਂ ਹੈਗਾ ਸੀ, ਦੋ ਬੁੜੀਆਂ ਲਾ ਰੱਖੀਆਂ, ਮੈਂ ਤਾਂ ਕਿਤੇ ਆਪ ਵੱਢ ਦੂੰ। ਮੈਂ ਕਣਕ 'ਚ ਗੇੜਾ ਮਾਰਦਾ ਸੀ ਇੱਧਰ, ਉੱਥੋਂ ਦੇਖਿਆ ਸੀ ਦੋ ਬੁੜੀਆਂ ਵੱਢੀ ਜਾਂਦੀਆਂ ਸੀ, ਕਾਲਾ ਖੜਾ ਸੀ ਉਰੇ।
ਮੈਂ ਵੀ ਆਖਿਆ ਜਦੋਂ ਗੁਰਪ੍ਰੀਤ ਵੱਢ ਕੇ ਲੈ ਕੇ ਆਉਂਦਾ ਤਾਂ ਸਫਾਈ ਨਾਲ ਵੱਢਦਾ ਹੁੰਦਾ, ਮੈਂ ਗਾਹ ਜਾ ਕਿਉਂ ਪਾਇਆ ਪਿਆ ਗਾ, ਮੇਰਾ ਸਾਲਾ ਪਤਾ ਨਹੀਂ ਕਿਹਨੂੰ ਵਢਾ ਕੇ ਲੈ ਗਿਆ ਯਾਰ ਫਿਰ। ਘਰੇ ਤਾਂ ਗਿਆ ਨਹੀਂ ਹਰਾ ਲੈ ਕੇ ਕੋਈ।
ਪਤਾ ਨੀ ਮੈਂ ਤਾਂ ਉਹ ਦੋ ਬੁੜੀਆਂ ਵੱਢੀ ਜਾਂਦੀਆਂ ਤੁਹਾਡੇ, ਅੱਧੇ ਕੁ ਘੰਟੇ ਦੀ ਗੱਲ ਹੀ ਆ ਸਾਰੀ।
ਭੈਣ ਦਾ ਯਾਰ ਨਿੱਤ ਨਵੇਂ ਉਹ ਜੱਬਲ ਮੇਰਾ ਸਾਲਾ ਨਿੱਤ ਨਵੇਂ ਨਾਲ ਸਾਈਆਂ ਲਾਉਂਦਾ, ਉਹ ਗੋਲੀਆਂ ਖੇਡੀ ਜਾਂਦਾ ਸੀ ਜਵਾਕਾਂ ਨੂੰ ਥਾਈ 'ਚ ਬੈਠਾ, ਐ ਨਹੀਂ ਵੀ ਦੋ ਭਰੀਆਂ ਹਰੇ ਦੀਆਂ ਤਾਂ ਵੱਢ ਲਾਂ।
ਉਹਨੇ ਤਾਂ ਫਿਰ ਬੁੜੀਆਂ ਤੋਂ ਵਢਾ ਲਿਆ ਮੇਰੇ ਹਿਸਾਬ ਨਾਲ, ਉਹਨਾਂ ਨੂੰ ਉਹ ਕਰ ਗਿਆ ਵਢਾ ਵਢੂ ਕੇ ਤਾਂ ਹਰਾ।
ਉਹ ਮੇਰਾ ਸਾਲਾ ਲਿਹਾਜ਼ਾਂ ਵਾਲੀਆਂ ਪੂਰਦਾ ਇੱਕ ਤਾਂ ਜੱਬਲ ਆ।
ਹੂੰ।
ਇਹਨੇ ਕਹਿਤਾ ਉਹ ਤੈਨੂੰ ਰਿਸ਼ਤਾ ਕਰਾ ਦਾਂਗੇ, ਮੇਰਾ ਸਾਲਾ ਇੰਨੇ ਨਾਲ ਹੀ ਮੰਨ ਜਾਂਦਾ ਉਹ ਤਾਂ।
ਅੱਛਾ।
ਹੋਰ।
ਪਾਡਾ ਵੀ ਹੈ।
ਪਾਡਾ ਦਾ ਬਸ ਤੈਨੂੰ ਪਤਾ ਤਾਂ ਹੈਗਾ, ਬਹੂ ਬਹੂ ਕਰਦਾ ਰਹਿੰਦਾ ਕੁੜੀ ਚੋਦ ਦਾ।
ਫਿਰ ਉਹਦਾ ਤਾਂ ਤੁਸੀਂ ਬੰਨ ਸੁੱਬ ਕਰੋ ਯਾਰ, ਐ ਤਾਂ ਨਹੀਂ ਪਾਣੀ
ਕਰਿਆ ਸੀ, ਰੱਖੀ ਨਹੀਂ ਮੇਰੇ ਸਾਲੇ ਤੋਂ, ਜੱਬਲ ਹੈ। ਕਰਿਆ ਸੀ, ਅਮਰਜੀਤ ਨੇ ਵਧੀਆ ਰਿਸ਼ਤਾ ਕਰਾਤਾ ਸੀ।
ਹੁਣ ਵੱਢ ਲਿਆ ਕਰਾਂਦਾ।
ਆ ਬਸ ਦੋ ਕੁ ਭਰੀਆਂ ਵੱਢਣੀਆਂ ਗੀਆਂ, ਥੋੜਾ ਜਿਹਾ ਵੱਢ ਲਿਆ, ਕੁਛ ਨਿਬੇੜ ਦੂੰ। ਉਹ ਡਿੱਗਣ ਜੇ ਲੱਗ ਗਈ ਹੁਣ ਤਾਂ ਇਹ।
ਚੱਲ ਮੈਂ ਹੈਂ, ਰੇਹ ਪਾ ਦੇ ਪਾਣੀ ਲਾ ਕੇ ਇਹਨੂੰ।
ਗਲ ਜੂ।
ਨਹੀਂ, ਇਹਨੂੰ ਆਹ ਤਾਂ ਵਾਢ ਦੇ ਲੈ, ਵਧੀਆ ਚੰਗਾ ਤਾਂ।
ਚੱਲ।
ਚੱਲ ਮੈਨੂੰ ਬੋਲ ਮਾਰ ਦੀਂ, ਮੈਂ ਉਹ ਉੱਥੇ ਫਿਰਦਾ ਕਣਕ 'ਚ।
ਕੋਈ ਨਾ, ਮੈਂ ਤੈਨੂੰ ਬੋਲ ਮਾਰ ਦੂੰ, ਚਕਾ ਦੀ ਮੈਨੂੰ
ਚਕਾ ਦੂੰ ਤੈਨੂੰ, ਕੋਈ ਨੀ। ਚੰਗਾ।
ਹਾਂ। ਆ ਨਵੀਂ ਗੱਲ ਹੀ ਦੱਸ ਗਿਆ ਕੰਜਰ ਦਾ, ਹਰਾ ਵੀ ਪਤਾ ਨੀ ਕਿਹਨੂੰ ਵਢਾ ਕੇ ਲੈ ਗਿਆ। ਐ ਨਹੀਂ ਪਤਾ ਮੇਰਾ ਸਾਲਾ ਕਿਸੇ ਨੂੰ ਹਰਾ ਵਢਾ ਕੇ ਗੋਲੀਆਂ ਲਿਆਇਆ ਹੋਵੇ ਖੇਡਣ ਨੂੰ। ਮੇਰਾ ਸਾਲਾ ਕੱਲ ਕਹੀ ਜਾਂਦਾ ਮੈਨੂੰ ਪੈਸੇ ਦੇ, ਗੋਲੀਆਂ ਲਿਆਉਣੀਆਂ ਮੈਂ। ਇਹਦਾ ਕਰਨੀ ਪਊ ਸਰਵਿਸ ਮੇਰੇ ਸਾਲੇ ਦਾ, ਐਂ ਤਾਂ ਕਾਹਨੂੰ ਲੋਟ ਆਉਂਦਾ ਇਹ। ਇਹ ਕਰਾਊਂ ਮੈਂ ਡੋਲਾ ਇਹਨੂੰ। ਇੱਕੋ ਕਮਲੀ ਜਿਹੀ ਲਿਆ ਰੱਖੀ ਉਹਨਾਂ ਨੇ, ਉਹਦਾ ਨੀ ਮੂੰਹ ਸਿਰ ਹੈਗਾ, ਉਹਨੂੰ ਐ ਨੀ ਹੈਗਾ ਛੱਡਿਆ ਹੁਣ। ਕੋਈ ਹੋਰ ਚੰਦ ਚੜਾਉਣੇ ਮੇਰੇ ਸਾਲੇ ਦੇ, ਬੋਲ ਮਾਰਦੀ ਆ ਉਹ ਤਾਂ ਅਫਸਰੀ ਦਾ।
ਕੁਲਵਿੰਦਰ, ਮੈਂ ਪੁੱਤ ਗੋਹਾ ਸਿੱਟ ਕੇ ਆਉਣੀ ਆ।
ਮੰਮੀ, ਮੈਂ ਵੀ ਜਾਂਦੀ ਆ ਨਾਲ, ਘਰ ਦੇ ਕੰਮ ਤਾਂ ਨਿਬੜ ਗਏ ਸਾਰੇ ਆਪਣੇ।
ਥੋੜਾ ਜਿਹਾ ਤਾਂ ਹੈਗਾ, ਮੈਂ ਪਾ ਕੇ ਸਿੱਟ ਆਉਣੀ ਆ, ਕੋਈ ਨਾ।
ਤੂੰ ਕੱਲੀ ਕਿੱਥੇ ਥੱਪੇਂਗੀ? ਇਹਨੂੰ ਨਾਲ ਲੈ ਚੱਲੀਏ।
ਆਹੋ, ਨਾਲ ਲੈ ਚੱਲ। ਚੱਲ ਨੀ, ਖੜੀ ਹੋ ਜਾ।
ਕਿੱਥੇ?
ਗੋਹਾ ਸਿੱਟ ਕੇ ਆਉਣਾਗਾ।
ਕੱਲ ਜੰਗਲ ਚ ਲੈ ਕੇ ਗਏ ਸੀ, ਕਿੰਨੀ ਬੇਇੱਜ਼ਤੀ ਕੀਤੀ ਆ।
ਬੇਇੱਜ਼ਤੀ ਨੀ ਦੱਸ, ਤੂੰ ਮਹਾਰਾਣੀ ਹੈਗੀ।
ਆ ਜਾ ਭੈਣ ਬਣ ਕੇ ਖੜੀ ਹੋ ਜਾ।
ਮਹਾਰਾਣੀ।
ਮੈਂ ਖੇਡੂੰਗੀ।
ਕੱਲੀ ਐਡੇ ਵੱਡੇ ਘਰ ਚ ਕਿਵੇਂ ਛੱਡ ਕੇ ਜਾਵਾਂਗੇ ਤੈਨੂੰ?
ਕਾਲੇ ਨੂੰ ਕਹਿ ਦੇ।
ਕਿੱਧਰ ਹੀ ਮੈਂ ਥੋੜਾ ਘਰ ਛੱਡ ਕੇ ਲੈ ਕੇ ਜਾਂਦੀ, ਵੱਡਾ ਘਰ, ਵੱਡਾ ਘਰ, ਵੱਡਾ ਘਰ ਤੋਂ।
ਬੇ ਕਾਲੇ।
ਕੀ ਹੋਇਆ ਬੀਬੀ? ਇਹ ਕੱਪੜੇ ਨਹੀਂ ਪਾਉਂਦੇ।
ਇਹਦੀ ਨਾ ਨਿਗਾਹ ਰੱਖੀਂ ਕੁੜੀ ਦੀ।
ਇੱਧਰ ਕਰੀ ਬੀਬੀ।
ਅਸੀਂ ਗੋਹਾ ਜਿਹਾ ਪੱਥ ਕੇ ਆਉਣੀ ਆ ਜਗ੍ਹਾ।
ਤੁਸੀਂ?
ਅਸੀਂ ਗੋਹਾ ਪੱਥ ਕੇ ਆਉਣਾਂਗੇ, ਇਹਦੀ ਨਿਗਾਹ ਰੱਖੀਂ ਚੰਗਾ।
ਕੋਈ ਨੀ।
ਉਹੀ ਨਾ ਇੱਲਤ ਕਰੀ ਜਾਇਓ ਚੌੜ।
ਮੈਂ ਕਿਤੇ ਨਹੀਂ ਜਾਣ ਦਿੰਦਾ, ਉਰੇ ਹੀ ਬੈਠਾ ਮੈਂ।
ਚੰਗਾ, ਚੌੜ ਨਾ ਬਾਹਲੀ ਕਰਿਓ।
ਕੋਈ ਗੱਲ ਨਹੀਂ।
ਆਹੋ।
ਚਲੋ, ਇਹਦੇ ਨਾਲ ਕਮਲ ਨਾ ਮਾਰੀ।
ਨਾ, ਕੋਈ ਟੈਨਸ਼ਨ ਨਾ ਲਓ ਤੁਸੀਂ। ਕੋਈ ਨਹੀਂ ਬੀਬੀ, ਮੈਂ ਕਿਹੜਾ ਬੌਲਾਂਗਾ, ਜੇ ਬੌਲੀ ਆ ਮੈਂ ਆਪੀ ਨਿਗਾਹ ਰੱਖੂੰ।
ਬੌਲੀ ਕਿਉਂ ਕਹਿਣਾ ਗਾ?
ਬੌਲੀ ਹੋਰ ਹੈ ਨੀ ਗੀ।
ਉਹ ਖਾਣਾ ਨਹੀਂ ਹੈਗਾ, ਰੀੜੇ ਖੇਡੂੰਗੀ।
ਕੋਈ ਨਹੀਂ ਦਿੰਨਾ ਤੈਨੂੰ। ਸਾਨੂੰ ਹਿੜਕਾ ਚੁਗਣ ਤੇ ਰੱਖ ਲੈ ਨੀ ਬੇਰੀਆਂ ਤੇ ਬੇਰ ਖਾਣੀ ਏ। ਮੈਂ ਤਾਂ ਉਹੀ ਕਹਿੰਦਾ ਸੀ ਉਹਨਾਂ ਨੂੰ।
ਦੱਬ ਕੇ ਬਹਿ ਗਿਆ।
ਉਤਲੇ ਮਨੋਂ ਕਿਹਾ ਸੀ, ਉਹੀ ਗੁੱਸਾ ਕਰ ਜੂਗੀ।
ਚੰਗਾ ਮਾੜਾ ਪਰਾਂ ਬਾਈ ਬਣਾ, ਪਰਾਂ ਕਰ ਮਾੜਾ ਜਿਹਾ।
ਬੇਕਾਰ ਜੀ। ਕਿਉਂ, ਮੈਨੂੰ ਕਰੋਨਾ ਹੋਈ ਆ?
ਮੁਸਕ ਆਉਂਦੀ ਆ। ਗੋਹਾ ਸੁੱਟ ਕੇ ਆਇਆ ਤੂੰ।
ਗਾਹਾਂ ਐਸ਼ਵਰ ਰਾਏ ਆ ਵੀ ਲੈਕਸ ਲਾਉਣੀ ਆ ਗਾਹਾਂ।
ਕੀ ਖਾ ਕੇ ਜੰਮਿਆ ਤੈਨੂੰ ਬੁੜੀ ਨੇ, ਬਾਹਲਾ ਚਾਪੜ ਚਾਪੜ ਕਰਦਾ ਸੱਚੀ।
ਚੱਲ ਉਹ ਤਾਂ ਛੱਡ ਤੂੰ, ਮੈਂ ਆ ਇਹਦੇ ਨਾਲ ਘੈਂਟ ਲੱਗਦਾ ਪੱਗ?
ਹਾਂ, ਪਹਿਲੇ ਪਿੱਛੇ ਬਾਈ ਮੈਂ ਡੀਡੇ ਡੀਡੇ ਖੇਡ ਲਾਂ, ਇੱਟ ਮਾਰਨੀ ਚੱਕ ਕੇ, ਦਿਮਾਗ ਖਰਾਬ ਕਰੀ ਜਾਂਦਾ ਮੇਰਾ।
ਜਿੱਦਾਂ ਪੱਗ ਬੰਨ੍ਹ ਲਾ, ਮੇਰੀ ਬੀਬੀ ਕਹਿੰਦੀ ਹੁੰਦੀ ਆ, ਬਾਹਲਾ ਸੋਹਣਾ ਲੱਗਦਾ ਤੂੰ।
ਪਤੀਲੇ ਵਰਗਾ ਮੂੰਹ, ਸਤਰੰਗੀ ਪੀਂਘ।
ਆ ਦੇ ਪੈਂਟ ਸ਼ਰਟ ਮੇਰੀ ਦੇਖ।
ਜਿਵੇਂ ਪੰਜੇ ਪਟਾਲੇ ਨੂੰ ਗ੍ਰਹਿਣ ਲੱਗਿਆ ਹੁੰਦਾ ਨਾ, ਉਹ ਤੇਰਾ ਕੰਮ ਆ।
ਓਕੇ ਆ।
ਨਜ਼ਰ ਲੱਗ ਗਈ ਤੇਰੀ।
ਸਾਡੀ ਸਾਰੀ ਬੇਰੀ ਨਾ ਮੁਕਾ ਦੀ ਤੂੰ, ਖਾਣੇ ਨਹੀਂ ਕਰਨੇ ਨਹੀਂ। ਟਿੰਡਿਆਂ ਵਾਂਗੂ ਕੋਠਾ ਭਰਤਾ ਅੱਧਾ ਦਾ ਤੈਂ।
ਕੀੜੇ ਲੱਗੇ ਪਏ ਨੇ।
ਹਾਂ।
ਪਸ਼ੂ ਨੂੰ ਵੀ ਨਾ ਪਾਵਾਂ ਹਜੇ ਵੀਰ ਤਾਂ ਮੈਂ।
ਇਹ ਕਿੰਨਾ ਪੜ ਗਈ ਤੂੰ? ਕਿੱਥੋਂ ਤੱਕ ਗਈਆਂ ਸਕੂਲ 'ਚ?
ਮੈਂ ਪੰਜ ਪੜ੍ਹੀ ਆ।
5, 1, 2, 3, 4, 5, ਇੰਨਾ? ਮੈਂ ਤਾਂ ਭੈਣ ਦੀ ਪਹਿਲੀ ਚ ਹਟਾ ਲਿਆ ਸੀ ਸਾਡੇ ਵਾਲੇ ਬੁੜੇ ਜਿਹੇ ਨੇ।
ਐਂ ਆ ਫਿਰ, ਪੜ੍ਹੇ ਲਿਖੇ ਆ ਤਾਂ ਬਾਈ ਸਾਡਾ ਸਾਰਾ ਖਾਨਦਾਨ ਪੜ੍ਹਿਆਗਾ।
ਹਾਂ, ਪੜ੍ਹਤਾ ਬਈ ਮੈਂ।
ਮੈਂ ਤਾਂ ਕੁਛ ਵੀ ਨਹੀਂ, ਮੈਂ ਤਾਂ ਬਾਹਲੀ ਥੋੜੀ ਆ। ਮੇਰੀ ਵੱਡੀ ਭੈਣ ਪਤਾ ਕਿੰਨਾ ਪੜ੍ਹੀ ਆ?
ਹੂੰ।
ਉਹ ਪੜ੍ਹੀ ਸੀਗੀ।
ਹੂੰ।
ਉਹ ਪੜ੍ਹੀ ਸੀ ਦੋ।
ਅੱਛਾ ਜੀ।
ਪੰਜ ਤੋਂ ਵੱਧ ਹੁੰਦੇ ਆ ਦੋ।
ਹੋਣਗੇ ਫਿਰ ਉਹ ਤਾਂ ਹੁਣ।
ਹਾਂ।
ਪੜ੍ਹ ਤਾਂ ਬਈ ਮੈਂ ਵੀ ਜਾਂਦਾ।
ਹਾਂ।
ਗੱਲ ਕਰ, ਸਾਡੀ ਉਦੋਂ ਮੈਂ ਸੂਣ ਵਾਲੀ ਸੀ, ਮੈਨੂੰ ਰਾਖੀ ਬਿਠਾ ਦਿਆ ਕਰਨ, ਇਤਨੇ ਮੇਰਾ ਨਾਂ ਕੱਟਤਾ। ਤੂੰ ਹੁਣ ਐ ਕਰ,
ਕੀ ਸੌਣ ਵਾਲੀ ਸੀ?
ਉਹ ਤਾਂ ਕੁਛ ਮਰਜ਼ੀ ਹੋ ਗਿਆ, ਗਈ ਆਈ ਗੱਲ। ਤੂੰ ਆਈਲੈਟਸ ਕਰ ਲਾ, ਆਪਾਂ ਬਾਹਰ ਵਗ ਜਾਂਗੇ, ਪੈਸੇ ਮੈਂ ਲਵਾ ਦੂੰ।
ਉਹ ਜੱਜ ਦੀ ਪੂਛ ਫੜ ਕੇ ਜਾਂਦੇ ਹੁੰਦੇ ਜਿਹੜੀ।
ਹਾਂ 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 ਹਾਂ।
ਅੱਛਾ, ਬਜਾਉਂਗੀ ਤਾਂ ਮੈਂ ਸਹੀ।
ਦੇਖ, ਤੂੰ ਵੱਧ ਪੜ੍ਹੀ ਆ, ਤੈਨੂੰ ਜੌਬ ਮਿਲ ਜੂਗੀ, ਮੈਂ ਤਾਂ ਉੱਥੇ ਝਾੜੂ ਪੋਚੇ ਹੀ ਕਰ ਲੂੰਗਾ।
ਮੈਂ ਤਾਂ ਕੋਰੀਓਗ੍ਰਾਫਰ ਕਰਨੀ ਆ, ਡਾਂਸ ਸਿਖਾਇਆ ਕਰੂੰਗੀ ਮੁੰਡੇ ਕੁੜੀਆਂ ਨੂੰ ਉੱਥੇ।
ਬਸ ਠੀਕ, ਬਸ ਠੀਕ ਆ, ਕੁਛ ਮਰਜ਼ੀ ਕਰ ਲਈ।
ਐ ਉਂਗਲਾਂ ਤੇ ਨਚਾਇਆ ਕਰੂੰਗੀ ਲੋਕਾਂ ਨੂੰ।
ਹਾਂ, ਗੱਲ ਕਰ, ਇੱਕ ਗੱਲ ਹੋਰ ਆ, ਮੇਰੀ ਗੱਲ ਸੁਣ, ਵਿਆਹ ਕਰਾਉਣਾ ਪਊ, ਕਿਸੇ ਨੂੰ ਦੱਸੀ ਨਾ, ਗੱਲ ਸੁਣ ਲਾ ਬੌਲੀ ਜੀ।
ਦੂਰ ਹੋ ਕੇ ਗੱਲ ਹੋ ਸਕਦੀ ਹੈ। ਪਿੱਛੇ ਆ, ਪਿੱਛੇ ਆ। ਹੁਣ ਬੋਲ, ਹੁਣ ਬੋਲ।
ਆਹੋ, ਗੱਲ ਸੁਣ, ਨਾਲੇ ਆਪਾਂ ਨੂੰ ਵਿਆਹ ਕਰਾਉਣਾ ਪਊ ਉੱਥੇ ਜਾਣ ਵਾਸਤੇ, ਐ ਨਹੀਂ ਜਾ ਸਕਦੇ।
ਦੂਰ ਹੋ ਕੇ ਗੱਲ ਕਰ, ਸੁਣ ਲੈ ਮੈਨੂੰ।
ਕਰਾ ਲੇਗੀ? ਦੱਸ।
ਮੈਂ ਤਾਂ ਕਰਾ ਲੂੰਗੀ, ਮੈਨੂੰ ਇੰਨਾ ਕੋਈ ਚੱਕਰ ਨਹੀਂਗਾ।
ਹੂੰ।
ਕਿਹੜੇ ਮੁੰਡੇ ਮਰਦੇ ਨੇ ਜੇ ਮੇਰਾ ਹੋ ਜੂ, ਦੁਨੀਆ ਦੇ ਹੁੰਦੇ ਨੇ ਹਨਾ।
ਹੂੰ।
ਇੱਕ ਸ਼ਰਤ ਆ ਮੇਰੀ।
ਹੂੰ, ਦੱਸ।
ਮੈਂ ਪ੍ਰਾਹੁਣਾ ਬਣੂ।
ਹੈਂ?
ਪ੍ਰਾਹੁਣਾ ਮੈਂ ਬਣੂ।
ਪ੍ਰਾਹੁਣਾ ਤੂੰ?
ਸਹੁਰੇ ਮੈਂ ਬਣੂ।
ਭੈਣ ਦੀ ਬਹੂ ਮੈਂ ਬਣੂੰਗਾ ਓਏ। ਵੀ ਕੱਲ ਨੂੰ ਨਾ ਕਹਦੇ ਵੀ ਜਵਾਕ ਵੀ ਤੂੰ ਜੰਮ। ਚੱਲ ਕੋਈ ਨੀ, ਇੱਕ ਵਾਰੀ ਹਾਂ ਕਰਦੇ ਕਿ ਨਾ ਬਾਹਰ ਤਾਂ ਟੱਪੀਏ, ਜਿਹੜਾ ਕੁਛ ਉਹ ਦੇਖੀ ਜਾਊ, ਉੱਥੇ ਹੋਰ ਮੇਮ ਨਾਲ ਕਰਾ ਲਾਂਗੇ ਜਾ ਕੇ। ਚੱਲ ਠੀਕ ਆ, ਮਨਜ਼ੂਰ ਆ। ਹੂੰ, ਹੁਣ ਪੱਕੀ ਹਾਂ?
ਲੈ ਭਰਾ ਬਣੇ, ਹੁਣ ਕਿਸੇ ਨੂੰ ਦੱਸਣਾ ਨੀ, ਆਪਾਂ ਵਿਆਹ ਕਰਕੇ ਟੱਪਾਂਗੇ।
ਪੱਕੀ ਹਾਂ ਹੁਣ?
ਮੈਂ ਤੈਨੂੰ ਭਜਾ ਕੇ ਲੈ ਕੇ ਜਾਊਂ ਘਰੋਂ, ਤੇਰੇ ਕੱਪੜੇ ਕੁੱਪੜੇ ਸਾਰੇ ਸੂਟ ਪੈਕ ਕਰ ਲਏ ਆਪਦੇ।
ਬਸ ਠੀਕ, ਪੱਕੀ ਹਾਂ?
ਚੰਗਾ।
ਤੇਰੇ ਵੱਲੋਂ ਹਾਂ?
ਹਾਂ।
ਕਿੰਦਰ ਕੋਲੇ ਨਾ ਚੋ ਦੀ ਗੱਲ।
ਕਿੰਦਰ ਕੌਣ ਆ?
ਹਾਂ।
ਚੱਲ ਬਾਏ, ਮੈਨੂੰ ਡਿਊਟੀ, ਮੇਰੀ ਡਿਊਟੀ ਵੀ ਹੈ, ਖਰਾਬ ਕਰਵਾ ਦੇ। ਚਿੜੀ ਉੱਡਾ ਕਾਂ ਉੱਡਾ।
ਲੈ ਦੋ ਭਰੀਆਂ ਆਈਆਂ ਦਾ ਤਾਂ ਹੋ ਗਿਆ, ਇੱਕ ਥੱਬਾ ਜਿਹਾ ਹੋਰ ਪਾ ਲੈਣਾ ਬਰਕ ਇੱਥੇ ਹੀ ਫਿਰਦਾ ਉਹ ਕੁਲਦੀਪ, ਕਹਿੰਦਾ ਸੀ ਮੈਂ ਚੁਕਾ ਜਾਊਂਗਾ। ਪੰਡ ਵਾਹਵਾ ਭਾਰੀ ਹੋਈ ਕੰਜਰ ਦੀ, ਢੂਈ ਵੀ ਦੁਖਦੀ ਆ। ਕਿੱਧਰ ਗਿਆ ਮੇਰਾ ਹੱਕੜਾ? ਹੁਣ ਤੱਕ ਕਹਿੰਦਾ ਸੀ ਮੌਰੀ ਆ, ਮੈਨੂੰ ਬੋਲ ਮਾਰਦੀ। ਉਹ ਫਿਰਦਾ ਕੁਲਦੀਪ ਓਏ, ਓਏ ਓਏ ਆਈ ਆ ਮਾਰਾ ਚਕਾਈ ਪੰਡ ਆ ਕੇ ਯਾਰ।
ਆਉਣੀਆਂ ਇਹਨੂੰ ਯਾਰ, ਉੱਥੇ ਵੱਢ ਲਿਆਊ ਹੌਲੀ ਹੌਲੀ, ਕਦੋਂ ਦਾ ਲੱਗਿਆ।
ਚਲੋ ਮਨਾ ਪੰਡ ਚਕਾਈਏ। ਵੱਢ ਲਿਆ?
ਹਾਂ, ਆ ਜਾ, ਮਾੜਾ ਚਕਾ ਦੇ ਯਾਰ ਬਣਾ ਕੇ ਪੰਡ ਜੀ। ਸਾਰੀ ਕਣਕ ਗਾਇਆ, ਮੈਨੂੰ ਤਾਂ ਲੱਗਦਾ ਗੇੜਾ ਉੱਤੋਂ ਹੀ ਦੇ ਕੇ ਆਇਆ ਤੂੰ ਵੀ।
ਉਹ ਯਾਰ ਕਈ ਦਿਨ ਹੋ ਗਏ ਯਾਰ, ਮੈਂ ਯਾਰ ਘਰੇ ਹੀ ਸੀ ਕੰਮ ਯਾਰ ਲੋਟ ਨਹੀਂ ਆਇਆ, ਬਸ ਅੱਜ ਟਾਈਮ ਮਿਲਿਆ। ਮੈਂ ਕਿਹਾ ਯਾਰ ਕਣਕ ਚ ਦੇਖ ਆਈਏ, ਕੋਈ ਰੇਹ ਪਾਉਣ ਵਾਲੀ ਹੈ ਯਾਰ, ਥੋੜੀ ਥੋੜੀ ਮੱਥੇ ਤੇ ਹੈਗਾ।
ਉਹ ਮੈਂ ਵੀ ਮੈਂ ਕਿਹਾ ਚਲ ਮੇਰੀ ਢੂਹੀ ਜੀ ਦੁਖਦੀ ਆ, ਮੈਂ ਦੋ ਗੇੜੇ ਲਾ ਦੂੰਗਾ।
ਝਾਕਦੀ ਹੈ। ਨਾ, ਦੋ ਲਾ ਲਾ, ਜ਼ਰੂਰੀ ਹੈ, ਵਜਨ ਮੂਹਰੇ ਕੀ ਹੋਇਆ ਯਾਰ, ਇਹਦੀ ਕਾਹਦੀ ਵਡਿਆਈ ਹੈ ਵਜਨ ਦੀ।
ਉਹ ਕੱਲਾ ਗੁਰਪ੍ਰੀਤ ਖਪੀ ਜਾਂਦਾ ਰਹਿੰਦਾ ਯਾਰ, ਛੋਟੇ ਦਾ ਤਾਂ ਕੋਈ ਸਾਨੂੰ ਸਮਝ ਤਾਂ ਨਹੀਂ, ਮੇਰੇ ਸਾਲੇ ਦਾ ਜਵਾਕਾਂ ਵਰਗਾ ਹੋ ਰਿਹਾ ਉਹਦਾ।
ਉਹ ਮੈਂ ਭਾਈ ਖੜਾ ਤੁਹਾਡਾ ਕੁੱਟ ਕੇ ਖੁੱਲ ਲਿਆ ਤੇ ਉਹਦਾ ਜ਼ਰੂਰੀ ਹੈ, ਲੈ ਜਾਏਗਾ ਕਿ ਮੈਂ ਸਿੱਟ ਕੇ ਆਵਾਂ?
ਨਾ, ਮੈਂ ਤੂੰ ਤਾਂ ਕੋਈ ਨਾ, ਤੂੰ ਖੜ ਜੀ 10 ਕੁ ਮਿੰਟ, ਮੈਨੂੰ ਆਹ ਸਿੱਟ ਕੇ ਆ ਗਿਆ, ਮੈਨੂੰ ਇੱਕ ਹੋਰ ਚਕਾ ਜੀ ਭਰੀ।
ਹਾਂ, ਚੱਲ ਆ ਜਾ, ਮੈਂ ਬੈਠਾ ਚੰਗਾ ਵੱਟ ਤੇ, ਆ ਜਾ ਫਿਰ। ਸਿੱਟਿਆ, ਛੇਤੀ ਆ ਜੀ, ਹੌਲੀ ਹੌਲੀ ਤੁਰਿਆ ਜਾ।
ਲੈ ਮੇਰੇ ਸਾਲੇ ਦਾ ਧੌਣ ਦੁਖਣ ਲੱਗ ਗਈ, ਮੇਰੇ ਸਾਲੇ ਦਾ ਨਾ ਛੋਟੇ ਦਾ ਤਾਂ ਐ ਸਹਾਰਾ ਵੀ ਨਹੀਂ ਹੈਗਾ ਵੀ ਹਰਾ ਹੁਰਾ ਤਾਂ ਵੱਢ ਦੇ ਇੱਕ ਡੰਗ ਦਾ। ਖੋਲ ਕੇ ਪੱਲੀ ਜੀ। ਕੁਲਦੀਪ ਵੀ ਵਿਚਾਰਾ ਖੜਾ, ਉਹ ਤੋਂ ਤਾਂ ਲੋਕਾਂ ਦਾ ਹੀ ਗੋਹਾ ਕੂੜਾ ਲੋਟ ਆਊ। ਮੇਰਾ ਸਾਲਾ ਪਤਾ ਨਹੀਂ ਕਿਹਨੂੰ ਹਰਾ ਵਢਾ ਕੇ ਆਇਆ, ਆ ਜਾਣ ਦੇ ਘਰੇ, ਆ ਕੇ ਕਰਦਾ ਗੱਲ ਉਹਦੇ ਨਾਲ। ਚਲ ਐ ਕੁਲਦੀਪ ਖੜਾ ਗਾ ਤੇਰਾ, ਉਹ ਵੀ ਕੰਮ ਧੰਦੇ ਵਾਲਾ ਬੰਦਾ, ਇੱਕ ਬੰਡ ਹੋਰ ਚੱਕਰਾਂ ਲੱਗਦੇ ਹੱਥੀ।
ਆ ਜਾ ਕੁੜੀਏ, ਆ ਜਾ।
ਤੂੰ ਦਾ ਓਏ ਮੇਰਾ ਜਹਾਜ਼ ਨਾ ਡੇਗ ਦੇ।
ਆਏ ਆਏ ਜਾਵਾਂਗੇ ਆਪਾਂ।
ਉਹ ਲੱਤ ਤੋੜਤੀ ਜਹਾਜ਼ ਦੀ, ਪੂਛ ਨਿਕਲ ਗਈ ਉਹਦੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਫੜ ਲਾ।
ਉੱਤੇ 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 ਡਾਣਾ ਨਹੀਂ, ਛੱਡ ਦੇ। ਛੱਡ ਛੱਡ ਦੇ ਵਿੱਚ ਵੇ ਛੱਡ।
ਆਈ ਜਾਵਾਂਗੇ, ਪਿੱਛੇ ਨਾ ਡਿੱਪੀ।
ਉਹ ਸਾਹ ਥੱਲੇ ਲਾ ਉੱਤੇ ਚੜਾਇਆ ਗਿਆ।
ਹਾਏ ਹਾਏ, ਜੇ ਆਈ ਜਹਾਜ਼ ਡਿੱਗ ਪਿਆ, ਹਾਏ ਹਾਏ ਹਾਏ, ਜੇ ਆਈ ਜਹਾਜ਼ ਡਿੱਗ ਪਿਆ ਆਪਣਾ, ਭੈਣ ਦੀ, ਮੈਂ ਤਾਂ ਨਹੀਂ ਜਾਂਦਾ ਬਾਹਰ।
ਤੇਰੀ ਮਾਂ ਡਿੱਗ ਗਈ।
ਕੀ ਹੋ ਗਿਆ? ਖੜ ਜਾ, ਮਰ ਤਾਂ ਨਹੀਂ ਗਿਆ। ਖੜ ਜਾ, ਤੂੰ ਨਾ ਡਿੱਗ ਪਈ, ਮੇਰੇ ਗਲ ਪੈ ਜਾ।
ਓਏ ਇਹ ਜਾ ਮੈਂ ਓਲਾ ਦਿੰਨੀ ਆ, ਮੋਲਾ ਦਿੰਨੀ ਆ, ਮੋਲਾ ਦਿੰਨੀ ਆ, ਚੱਲ ਓਲਾ ਦਿੰਨੀ ਆ।
ਚੱਕ ਲਾ, ਚੱਕ ਲਾ। ਹਾਏ, ਇੱਕ ਗੱਲ ਦੱਸ, ਜੇ ਐ ਜਹਾਜ਼ ਚ ਹੋਏ ਜਹਾਜ਼ ਡਿੱਗ ਪਿਆ, ਚੱਲ ਜੇ ਐ ਭੈਣ ਦੀ ਜਹਾਜ਼ ਡਿੱਗ ਪਿਆ, ਮੈਂ ਤਾਂ ਕੈਂਸਲ ਕਰਦਾ।
ਤੇਰੇ ਕੋਲ ਬਾਹਲਾ ਬੋਲਦਾਗਾ। ਤੇਰੇ ਤੇਲ ਲੱਗਿਆ ਨੀ ਓਏ? ਤੇਲ ਲੱਗਿਆ ਮੱਥੇ ਤੇ?
ਭੈਣ ਮਰਾਵੇ ਆਈ ਲੈ।
ਤੇ
ਖੜ ਜਾ, ਭੌਂਕਣਾ ਇਹਨੂੰ ਛੱਡ ਦੇ, ਛੱਡ ਦੇ, ਛੱਡ ਦੇ, ਬਸ ਖੜ ਜਾ, ਛੱਡ ਦੇ ਬਸ।
ਓਲਾ ਖੜ ਜਾ, ਤੇਲ ਲਾਵਾਂ।
ਇਹ ਤਾਂ ਪ੍ਰਮਾਤਮਾ ਨੇ ਚੇਤਾਵਨੀ ਦੇਤੀ ਮੈਨੂੰ ਵੀ ਐ ਜਹਾਜ਼ ਵੀ ਡਿੱਗੂ ਜਿਹੜੇ ਚ ਜਾਏਗਾ ਤੂੰ।
ਉਹ ਡਾਉਣਾ ਨੀ ਆਉਂਦਾ ਤੈਨੂੰ। ਓਲਾ ਦੇ, ਮੈਂ ਡਾ ਕੇ ਦਿਖਾਉਣੀ ਆ ਤੈਨੂੰ, ਖੜ ਜਾ।
ਖੜ ਜਾ, ਭੌਂਕਣਾ।
ਛੱਡ।
ਚਲ ਆ ਜਾ ਥੱਲੇ ਆ।
ਭੌਂਕ ਭੌਂਕ ਕੀ ਹੁੰਦਾ ਨਾ, ਸਰ ਪਾੜ ਦੂੰ ਮੈਂ।
ਖੜ ਜਾ, ਇਹ ਮਹਾਰਾਜ ਨੇ ਆਪਾਂ ਨੂੰ ਚੇਤਾਵਨੀ ਦਿੱਤੀ ਆ।
ਆ ਮਹਾਰਾਜ ਤੇਰਾ, ਚੱਲ।
ਹਾਂ, ਇਹ ਦਿਖਾਤਾ ਇਹਨੇ, ਪਹਿਲਾਂ ਹੀ ਦਿਖਾਤਾ ਰੱਬ ਨੇ।
ਨਹੀਂ ਓਲਾ ਆਹੀ ਡੁੱਡਾ ਤੇਰਾ ਹੀ।
ਚਾਂਸ ਦੇਖ ਲੈ, ਛੱਡ ਦੇ ਬਸ, ਹੁਣ ਨਹੀਂ ਚੜਾਉਂਦੇ ਬਈ। ਆਈ ਆਪਣਾ ਜਹਾਜ਼ ਡਿੱਗ ਸਕਦਾ ਗਾ ਜਦੋਂ ਬਾਹਰ ਜਾਵਾਂਗੇ, ਜੇ ਡਿੱਗ ਪਏ ਫੇਰ।
ਉਹ ਡਿੱਗਣ ਦੇ ਜਹਾਜ਼।
ਆ ਜਾ, ਆ ਜਾ ਮੰਨੂ।
ਮੇਰੇ ਪਤੰਗ ਦੀ ਡੋਰ ਤੋੜਤੀ।
ਡੋਰ ਨਹੀਂ ਟੁੱਟੀ, ਬਸ ਇਹ ਤਾਂ ਰੱਬ ਨੇ ਮੇਰੀ ਕਿਸਮਤ ਦੀ ਡੋਰ ਤੋੜੀ ਆ।
ਨਵਾਂ ਪਤੰਗ ਲਿਆ ਕੇ ਦੇ ਮੈਂ ਤਾਂ ਬਾਈ ਬਣੇ।
ਕੋਈ ਨਹੀਂ, ਲਿਆ ਦੂੰਗਾ।
ਇੱਕ ਹੀ ਪਤੰਗ ਸੀ।
ਆ ਜਾ। ਭੈਣ ਮਰਾਵੇ ਕੈਨੇਡਾ, ਆਪਾਂ ਤਾਂ ਉਰੇ ਗੋਲੀਆਂ ਖੇਡ ਕੇ ਠੀਕ ਆ। ਦੇਖਾਂ ਊਂ ਤਾਂ ਨੀ ਇਹਨੇ ਬੋਲੀ ਜੀ ਨੇ ਉਰਾਂ ਪਰਾਂ ਸਿੱਟਤੀਆਂ, ਬੇਰਾਂ ਵਾਂਗੂ ਮਾਰੀਆਂ ਹੁਣ ਚਲਾ ਕੇ। ਪੂਰੀਆਂ ਨੇ, ਇਹਨਾਂ ਦੀ ਕਿਹੜਾ ਗਿਣਤੀ ਆਉਂਦੀ ਆ ਭੈਣ ਦਾ। ਚੱਲ ਕਿਹੜਾ ਫਰਕ ਪੈਂਦਾ ਜੇ ਇੱਕ ਦੋ ਘਟ ਗਈਆਂ, ਹਾਰ ਵੀ ਤਾਂ ਜਾਨੀ ਆ। ਅੱਜ ਆਪਣੀ ਤਾਂ ਟੀਮ ਢੀਕੀ ਜਾਂਦੀ ਆ।
ਭੈਣ ਦੀ ਬਚ ਗਈ।
ਮੈਂ ਕਿੱਧਰ ਚੱਲ ਪਿਆ?
ਤੁਹਾਨੂੰ ਬੁਲਾਇਆ ਕਿਸੇ ਨੇ? ਮੈਂ ਆਪਦੇ ਕੰਮ ਜਾਨਾ ਗਾ।
ਹੁਣ ਤਾਂ ਤੂੰ ਗੋਲੀਆਂ ਖੇਡ ਕੇ ਆਇਆ ਸੀ, ਹੁਣ ਫੇਰ ਚੱਕ ਕੇ ਝੋਲਾ ਤੁਰ ਪਿਆ।
ਕੋਈ ਨਹੀਂ, ਅਜੇ ਕੰਮ ਵਿਚਾਲੇ ਰਹਿ ਗਿਆ, ਅੱਧ ਵਿਚਾਲੇ ਨਹੀਂ ਭੱਜਦਾ, ਮੇਰੀ ਜ਼ਬਾਨ ਹੱਥ ਜ਼ਬਾਨ ਕਰਕੇ ਆਇਆ।
ਆਇਆ ਹੋਊਗਾ, ਹੋਰ ਇਹਨੂੰ ਕੀ ਕੰਮ ਹੈ ਕੋਈ ਵਿਹਲੇ ਨੂੰ? ਐ ਤਾਂ ਹੈ ਨੀ ਦੋ ਭਰੀਆਂ ਉਹਦੇ ਪਿਓ ਨਾਲ ਵੜਾ ਲਿਆਂਦਾ, ਮਸਾਂ ਵੱਢ ਕੇ ਲਿਆਇਆ ਕੱਖ।
ਬਸ ਮੇਰੇ ਲੈਵਲ ਦੇ ਹੋ ਕੇ ਟੱਕਰੋ, ਮੈਨੂੰ ਨਾ ਬੁਲਾਓ। ਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਣ ਦੀਏ।
ਆ ਗਏ।
ਹੋਰ ਵੱਢ ਲਿਆਂਦਾ। ਉਹ ਆਪਣੇ ਛੋਟਾ ਨਹੀਂ ਆਇਆ ਘਰੇ?
ਆਇਆ ਸੀ, ਉਹ ਫੇਰ ਨਿਕਲ ਗਿਆ ਨਾ।
ਉਹ ਪਤਾ ਨਹੀਂ ਕਿੰਨਾਂ ਦੀਆਂ ਬੁੜੀਆਂ, ਪਤਾ ਨਹੀਂ ਕਿੰਨਾਂ ਦੀਆਂ ਬੁੜੀਆਂ ਨੂੰ ਹਰਾ ਹਰਾ ਵਢਾਇਆ, ਮੈਨੂੰ ਤਾਂ ਕੁਲਦੀਪ ਨੇ ਦੱਸਿਆ।
ਗੋਲੀਆਂ ਲੈ ਕੇ। ਹਾਂ।
ਹੋਰ ਕਹਿੰਦਾ ਦੋ ਤਿੰਨ ਵਾਰ ਰੱਖਿਆ ਸੀ, ਮੈਨੂੰ ਤਾਂ ਆਏ ਸੀਗਾ, ਉਹਨੂੰ ਤਾਂ ਐ ਸੀ ਕਿਤੇ ਆਪਣੇ ਘਰ ਵਾਸਤੇ ਵੱਢਦਾ।
ਦੇਖ ਲੈ ਕੰਜਰ ਨਾ ਹੋਵੇ ਤਾਂ ਘਰੇ ਤਾਂ ਦੋ ਭਰੀਆਂ ਵੱਢੀਆਂ ਨਹੀਂ ਗਈਆਂ ਉਹਦੇ ਤੋਂ।
ਗੁਰਪ੍ਰੀਤ ਵੀ ਆਉਂਦਾ ਹੀ ਹੋਊਗਾ, ਉਹਦਾ ਕੀ ਪਤਾ ਰੇਹ ਕੱਟੀ ਹੈ ਕਿ ਨਹੀਂ ਹਜੇ ਉੱਥੇ। ਇੱਕ ਤਾਂ
ਆ ਆ ਗਿਆ ਗੁਰਪ੍ਰੀਤ ਵੀ।
ਕਿਉਂ ਕਟਾ ਲਿਆ ਰੇ?
ਕਟਾ ਤਾਂ ਲਿਆ ਯਾਰ, ਪਰ ਟਾਈਮ ਬਾਹਲਾ ਖਰਾਬ ਕਰਾਉਂਦੇ ਨੇ ਉੱਥੇ, ਬਹਿੰਦੇ ਨਹੀਂ ਹੈਗੇ ਉਹ ਆਪ।
ਲੈ ਪਾਣੀ ਪੂਣੀ ਤਾਂ ਦੇ, ਮੈਂ ਤਾਂ ਧੂਆ ਦੁਖਣ ਲੱਗ ਗਿਆ, ਕਹਿੰਦਾ ਪੰਡਾਂ ਕਿਹੜਾ ਚੱਕਣੀਆਂ ਸੌਖੀਆਂ ਨੇ। ਇੱਕ ਤਾਂ ਡਿੱਗੇ ਜੇ ਪਿਆ ਸੀ ਉਹਦੇ, ਸੱਟ ਜੀ ਵੱਜ ਗਈ ਧੂਈ ਜੀ ਮੇਰੇ ਵੀ।
ਆਹ ਫੜ ਲੈ।
ਕੱਟਦੀ।
ਹੋਰ ਮਸਾਂ ਕਟਾ ਕੇ ਲਿਆਂਗਾ।
ਉਹ ਦੇਖ ਕੇ ਚੱਕ ਕੇ ਲੈ ਕੇ ਆਈ, ਮੇਰੇ ਸਾਲੇ ਹੇਰਾ ਫੇਰੀ ਬਾਹਲੀ ਕਰਦੇ ਨੇ, ਬਰੀਕ ਬਰੀਕ ਜੀ ਪਾ ਦੇਣਗੇ ਉਹ।
ਉਹ ਸਰਕਾਰੀ ਦਫ਼ਤਰਾਂ ਵਾਲਾ ਦਾ ਨਾ ਰੱਬ ਲੈਣ ਵਾਲਾ ਇਹ ਪਿਆ ਹੋਇਆ ਸੀ ਇਹਨਾਂ ਦਾ ਇੱਕ ਸਾਰਾ ਹੀ ਪਿਆ ਜਮਾ।
ਇਹ ਤਾਂ ਹੀ ਕਰਦੇ ਨੇ ਮੇਰੇ ਸਾਲੇ, ਲਿਹਾਜ਼ਾਂ ਪੂਰਦੇ ਨੇ, ਫੋਨ ਤੇ ਕਹਿ ਦਿੰਦੇ ਨੇ ਵੀ ਆਹ ਰੇ ਮੋਟੀ ਮੋਟੀ ਜੀ।
ਉਹਨਾਂ ਦੇ ਤਾਂ ਘਰਾਂ ਚ ਲਹਾ ਦਿੰਦੇ ਨੇ ਆਪ ਹੀ, ਪਹਿਲੀ ਲਹਾ ਦਿੰਦੇ ਨੇ।
ਮਾੜੇ ਬੰਦੇ ਪਾ ਰੱਖਿਆ ਐਤਕੀ, ਹੁਣ ਵੋਟਾਂ ਜੀਆਂ ਪਈਆਂ ਤਾਂ ਹੈਗੀਆਂ, ਜੇ ਚੱਜ ਦਾ ਮੈਂ ਉਹ ਪ੍ਰਧਾਨ ਵਧੀਆ ਬਣਾ ਦਿੰਦਾ ਚੰਗੀ ਗੱਲ ਆ।
ਹੋਰ।
ਚੰਗੇ ਬੰਦੇ ਨੂੰ ਤਾਂ ਪਿੰਡ ਆਪਣਾ ਬਣਾਉਂਦਾ ਵੀ ਨਹੀਂ, ਮਾੜਿਆਂ ਨੂੰ ਚੁਣ ਲੈਂਦੇ ਨੇ। ਮੇਰੇ ਸਾਲੇ ਆਪਦੀ ਲਿਹਾਜ਼ਾਂ ਪੂਰ ਲੈਂਦੇ ਨੇ, ਫੋਨ ਤੇ ਪਹਿਲਾਂ ਹੀ ਕਹਿ ਦਿੰਦੇ ਰੇ ਆ ਗਿਆ ਉਹਦੀ ਕਟਾ ਲਓ, ਮੇਰੇ ਸਾਲੇ ਪਹਿਲੀ ਪਰਚੀਆਂ ਤੇ ਕੱਟ ਦਿੰਦੇ ਉਹਨਾਂ ਦੀ।
ਲਓ ਬਾਪੂ ਜੀ ਪਾਣੀ। ਆ ਗਏ ਸੀ।
ਉਹ ਕਿੱਧਰ ਨਿਕਲਿਆ ਆਪਣਾ ਦੂਜਾ ਬੌਲਾ?
ਗੋਲੀਆਂ ਲੈ ਕੇ ਫੇਰ ਨਿਕਲ ਗਿਆ। ਉਹਨੂੰ ਕੀ ਕੋਈ ਕੰਮ ਹੈ ਹੋਰ?
ਉਹ ਤਾਂ ਸਵੇਰੇ ਲੰਘ ਗਿਆ ਸੀਗਾ।
ਇਹ ਹਰਾ ਤੂੰ ਵੱਢ ਕੇ ਲਿਆ?
ਹਰਾ ਹੋਰ ਮੈਂ ਵੱਢਿਆ ਹਰਾ, ਉਹਦਾ ਲੋਕਾਂ ਨੂੰ ਵਢਾਈ ਜਾਂਦਾ।
ਕਿਹਨੂੰ ਵਢਾਤਾ ਅੱਜ?
ਪਤਾ ਨਹੀਂ ਕੁਲਦੀਪ ਕਹਿੰਦਾ ਪਤਾ ਨਹੀਂ ਕਿਹਦੀਆਂ ਬੁੜੀਆਂ ਸੀ ਦੋ ਤਿੰਨ, ਕਹਿੰਦਾ ਉਹ ਵੱਢ ਰੱਖੀਆਂ ਸੀ ਮੇਰੇ ਸੱਕੜੇ ਨੇ।
ਨਾ ਇਹ ਕੋਈ ਫਰੀ ਵੀ ਜਾ ਕਦੇ ਇੱਥੇ।
ਕੀ ਪਤਾ
ਨਾ ਸਾਂਭ ਤੇ ਭਾਈ।
ਤੂੰ ਮਾੜਾ ਮੋਟਾ ਕੋਈ ਕਿਹਾ ਕਰ, ਸਾਡਾ ਤਾਂ ਚੱਲ ਫਰਕ ਪੈ ਜਾਂਦਾ ਫਿਰ ਆਪਸ ਚ।
ਮਾਰਤੀ ਉਹ ਕਿਸੇ ਨੇ। ਆਉਣ ਮੇਰੇ ਹੁੰਦੇ ਤਾਂ ਘਰੇ ਹੀ ਨਹੀਂ ਆਇਆ ਉਹ, ਆਉਣ ਦੇ ਅਸੀਂ ਮੈਂ ਕਰਦਾ ਗੱਲ ਉਹਦੇ ਨਾਲ। ਮਾਰਤੀ ਉਹ ਕਿਸੇ ਨੇ ਚਾਵਲ, ਬਸ ਵੀ ਤੈਨੂੰ ਰਿਸ਼ਤਾ ਕਰਾਵਾਂਗੇ, ਮੇਰਾ ਸਾਲਾ ਵਿਆਹ ਵਿਆਹ ਕਰੀ ਜਾਂਦਾ, ਕਿਸੇ ਨੇ ਲਾਲਚ ਦਿੱਤਾ ਹੋਊਗਾ, ਬਸ ਵਢਾਤਾ ਹਰਾ ਉਹਨੇ।
ਐਂ ਇਹਨੇ ਆਪਣੇ ਪਸ਼ੂਆਂ ਜੋਗਾ ਤਾਂ ਛੱਡਣਾ ਨਹੀਂ ਨੇ।
ਮੈਂ ਤਾਂ ਐਂ ਕਹਿੰਦੀ ਸੀ ਵੀ ਆਪਾਂ ਉਹਨੂੰ ਛੱਡ ਆਈਏ ਘਰੇ ਜਾ ਕੇ।
ਇਹਨੂੰ ਉਹ ਤੇਰੀ ਭੈਣ ਨੂੰ ਭਾਈ?
ਹੂੰ।
ਹੋਰ ਮੈਂ ਤਾਂ ਆਪ ਕਹਿੰਦਾ ਸੀ, ਮੈਂ ਵੀ
ਹੋਰ ਉਹਨੂੰ ਵੀ ਛੱਡ ਗਿਆ ਉਹ।
ਹੋਰ ਉਹ ਤਾਂ ਦੋਨੇ ਇੱਕੋ ਜਿਹੇ ਹੋਏ ਪਏ ਨੇ, ਸੱਚੀ ਗੱਲ ਹੈ
ਸੋਚੀ ਬੈਠਾ ਯਾਰ, ਮੈਂ ਕਿਹਾ ਯਾਰ।
ਹੋਰ ਮੰਮੀ ਹੋਰੇ ਹੁਣ ਘਰੇ ਤਾਂ ਆ ਗਏ, ਹੁਣ ਆਪਾਂ ਛੱਡ ਆਉਂਦੇ ਟਾਈਮ ਜਿਹਾ ਕੱਢ ਕੇ।
ਭਾਈ।
2 ਦਿਨ ਕਿਹਾ ਸੀ ਨਾਲ ਭਾਈ, ਹੁਣ ਕਿਆ ਹਫਤਾ ਹੋ ਗਿਆ।
ਚੱਲ ਠੀਕ ਆ ਫਿਰ।
ਚਲੋ ਮੈਂ ਆ ਸਾਂਭਦਾ।
ਚਾਹ ਬਣਾ ਲੈ ਯਾਰ।
ਚੱਲ ਮੇਰੇ ਸਾਲੇ ਉੱਥੇ ਜਵਾਕਾਂ ਵਾਂਗੂ ਲੱਗਿਆ ਪਿਆ ਭੈਣ ਦੇ ਯਾਰ ਦੇ ਨੂੰ ਮੈਂ ਕਹਿ ਕੇ ਗਿਆ ਹਰਾ ਵੱਢਣ ਨੂੰ।
ਤੂੰ ਯਾਰ ਮੈਨੂੰ ਜਿੰਨਾ ਮਰਜ਼ੀ ਕੁੱਟ ਲਾ ਭਾਪੇ, ਮੇਰੀਆਂ ਗੋਲੀਆਂ ਦਾ ਨੁਕਸਾਨ ਨਾ ਕਰੀ।
ਜਵਾਕ ਆ ਤੂੰ ਮੇਰੇ ਸਾਲੇ ਗੋਲੀਆਂ ਖੇਡਣ ਨੂੰ।
ਮੇਰੀ ਭਾਵੇਂ ਮੇਰੀ ਜਿੰਦ ਕੱਢ ਲਾ, ਭਾਵੇਂ ਮੇਰੀਆਂ ਗੋਲੀਆਂ ਅੜ ਗਿਆ ਦੀ ਕਿਤੇ।
ਮੈਨੂੰ ਐ ਦੱਸ, ਤੂੰ ਅੱਜ ਹਰਾ ਕਿਹਨੂੰ ਵਢਾ ਕੇ ਆਇਆ ਓਏ?
ਤੂੰ ਮਾਰੀ ਮੁਰੀ ਨਾ ਪਾਪਾ ਹੋਏਗਾ, ਘਰੇ ਹੋਏਗਾ ਭੈਣ ਦੀ ਮੇਰੇ ਤੇ ਮੇਰੇ ਤੇਰੀ ਭੈਣ ਦੀ ਪਾਪੇ ਸਾਰਾ ਨੁਕਸਾਨ ਕਰਤਾ।
ਮੇਰਾ ਸਾਲਾ ਜਵਾਕਾਂ ਵਾਂਗੂ ਲੱਗਿਆ ਪਿਆ ਉੱਥੇ ਖੇਡਣ ਤੂੰ।
ਇਹ ਤਾਂ ਜਾਨ ਕੱਢ ਲਈ ਤੈਂ।
ਗੋਲੀਆਂ ਹੀ ਆ ਮੇਰਾ ਸਾਲਾ ਕੰਚ ਨਾਲ ਉੱਥੇ ਜਵਾਕਾਂ ਵਾਂਗੂ ਲੱਗਿਆ ਰਹਿਣਾ।
ਫੱਕਾ ਵਾਂਗੂ।
ਚੱਲ ਚੱਲ, ਕੰਮ ਧੰਦਾ ਕਰਦਾ ਕੋਈ ਹੁੰਦਾ ਨਹੀਂ ਤੇਥੋਂ।
ਲੱਗੜ
ਮਾਂ, ਉਹ ਦੇਖ ਲੈ ਕਿਵੇਂ ਕੁੱਟੀ ਲਿਆਉਂਦਾ ਬਾਪੂ।
ਆ ਗਿਆ ਲੈ ਕੇ, ਵਧੀਆ ਹੋ ਗਿਆ ਸਮਾਂ ਸਮਾਰ ਕੇ ਲਾ ਇਹਦੇ ਤਾਂ, ਇਹਨੇ ਫਿੱਟ ਕਰ ਰੱਖਿਆਗਾ।
ਕਾਲਜਾ ਠਰ ਗਿਆ, ਤੁਸੀਂ ਤਾਂ ਹੀ ਚਾਹੁੰਦੀਆਂ ਸੀ।
ਚਾਹੁੰਦੀਆਂ ਦੀ ਤੈਨੂੰ ਨੀ ਸ਼ਰਮ ਆਉਂਦੀ ਹੈਗੀ ਕੀ ਫਿਰ?
ਹਾਂ, ਕਾਲਜਾ ਠਰ ਗਿਆ।
ਹਰਾ ਕਿਹੜਾ ਚੱਕੀ ਫਿਰਦਾ ਰਹੂਗਾ ਮੰਗਤਿਆਂ ਵਾਂਗੂ ਝੋਲਾ ਜਿਹਾ।
ਹਾਂ, ਤੇਰਾ ਤਾਂ ਠਰ ਗਿਆ ਕਾਲਜਾ ਤੇਰਾ।
ਕਿੱਥੇ ਅੱਜ ਸਾਰੀਆਂ
ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ ਕਿ ਤੂੰ ਉਹ ਕਿਸੇ ਦੀਆਂ ਬੁੜੀਆਂ ਨੂੰ ਹਰਾ ਬਣਾਇਆ?
ਸੋਨੂੰ ਨਹੀਂ ਆਈ।
ਫੜਾ ਇਹਨੂੰ।
ਮੇਰੀ ਅਗਲੀ
ਆ ਦੋ ਬੰਦਾ ਬਸੀਨ ਦੀਆਂ ਬਣਾ ਕੇ ਉਹਨਾਂ ਤੋਂ ਗੋਲੀਆਂ ਲੈ ਕੇ ਆਇਆ, ਪੈਸੇ ਲੈ ਕੇ।
ਉਹਦੇ ਹੁੰਦੇ ਬੇਇੱਜ਼ਤੀ ਨਾ ਕਰੋ ਮੇਰੀ ਨਾਲ, ਚੁੱਪ ਕਰ ਜਾ ਹੁਣ, ਬਥੇਰਾ ਕੁੱਟ ਲਿਆ, ਢਿੱਡ ਭਰਿਆ ਨੀ ਤੇਰਾ?
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਕਾ ਭੈਣ ਦੀ ਸ਼ਰਮ ਨੂੰ ਮੈਂ ਪੁੱਠਾ ਸਿੱਧਾ ਬੋਲਤਾ ਕਿਸੇ ਨੂੰ?
ਐ ਕਿਵੇਂ ਬੋਲ ਦੇਗਾ ਪੁੱਠਾ ਸਿੱਧਾ ਅਗਲੇ ਨੂੰ ਤੂੰ? ਤੈਨੂੰ ਗੋਡੇ
ਹਾਂ
ਬੋਲ ਕੇ ਦਿਖਾਈ।
ਥੱਲੇ ਲੈ ਲੂਗਾ ਅਗਲਾ।
ਹਾਂ, ਕਿਸੇ ਦੀ ਤਾਕਤ ਨਹੀਂ, ਮੈਂ ਤਾਂ ਆਪਦੀ ਬੇਇੱਜ਼ਤੀ ਦਾ ਮਾਰਾ ਹੀ ਨਹੀਂ ਬੋਲਦਾ ਵੀ ਆਪਦੀ ਜ਼ਬਾਨ ਗੰਦੀ ਆ, ਕਾਹਨੂੰ ਕਰਨੀ ਆ।
ਹੋਰ।
ਲੈ ਮੇਰੇ ਸਾਲੇ ਜਿਹੜੇ ਚਾਰ ਖੁੰਡੇ ਆਪਦੇ ਬੰਨੇ ਉਹਨਾਂ ਦਾ ਹਰਾ ਲੋਕਾਂ ਨੂੰ ਵਢਾਈ ਜਾਂਦਾ, ਇਹਨਾਂ ਨੂੰ ਕੀ ਪਾਵਾਂਗੇ ਓਏ?
ਹਾਂ, ਕਿਸੇ ਦੀ ਤਾਕਤ ਨਹੀਂ। ਉਹ ਗੋਲੀਆਂ ਉਸੇ ਦੀਆਂ ਆਈਆਂ ਹਰੇ ਦੇ, ਅਗਲੇ ਨੇ ਏਡਾ ਝੋਲਾ ਭਰਤਾ।
ਹਾਂ, ਤੈਨੂੰ ਉਹ ਰੋਟੀਆਂ ਦੇਣਗੀਆਂ।
ਐਡਾ ਆਹ ਗੋਲੀਆਂ ਤੈਨੂੰ ਦੇਣਗੀਆਂ ਖਾਣ ਨੂੰ।
ਹਾਂ, ਤੂੰ ਤਾਂ ਮੁੜ ਕੇ ਦਬਾਉਂਦਾ ਨਹੀਂ, ਕਰਦਾ ਨਹੀਂ।
ਜਵਾਕ ਆ ਤੂੰ, ਨਿਆਣਾ ਕੇ ਗੋਲੀਆਂ ਖੇਡਣ ਨੂੰ ਹੁਣ।
ਹੁਣ ਜਿੱਤ ਕੇ ਲਿਆਇਆ ਮੈਂ।
ਹਾਰ ਪਾ ਲਾ ਦੋ ਨਾ ਹੁਣ, ਜਿੱਤ ਕੇ ਲਿਆਏਗਾ।
ਸ਼ਰਮ ਤਾਂ ਆਉਂਦੀ ਨਹੀਂ।
ਹਾਂ,
ਤੂੰ ਕੰਮ ਨੀ ਕਰਦਾ, ਧੰਦਾ ਨੀ ਕਰਦਾ,
ਮੇਰਾ ਸਾਲਾ
ਸਾਰੀ ਉਮਰ ਚ ਤਾਂ ਇੱਥੋਂ ਕੋਈ ਪੁੰਨਦਾਨ ਹੋਇਆ?
ਵਿਹਲਾ।
ਅਗਲੇ ਦੀ ਮੱਝ ਸੂਣ ਵਾਲੀ ਸੀਗੀ, ਦੇ ਤਾਂ ਫਿਰ ਕੀ ਜਾਨ ਨਿਕਲ ਗਈ।
ਸੂਣ ਵਾਲੀ ਆਪਣੇ ਵਾਸਤੇ ਰੱਖੀਆਂ ਨੇ ਉਹਨਾਂ ਨੇ, ਤੈਨੂੰ ਦੁੱਧ ਦੇ ਕੇ ਜਾਇਆ ਕਰਨਗੇ ਉਹ।
ਹਾਂ ਹਾਂ, ਉਦੋਂ ਜਦੋਂ ਥੱਲੇ ਜੇ ਘਟੇ ਸੀ ਕਿਵੇਂ ਰੋਂਦਾ ਸੀ, ਮੈਨੂੰ ਪੁੱਤ ਬੱਕਰੀ ਦਾ ਦੁੱਧ ਲਿਆ ਦੇ, ਉਹਨਾਂ ਨਹੀਂ ਦਿੱਤਾ, ਜਾਨ ਬਚਾਈ ਸੀ।
ਆਹੋ, ਮੁੱਲ ਦਿੱਤਾ ਸੀ ਆਪਾਂ, ਪੈਸੇ ਦਿੱਤੇ ਸੀ ਅਗਲੇ ਨੂੰ।
ਹਾਂ, ਪੈਸੇ ਦਿੱਤੇ ਸੀ ਤੈਂ, ਜਿੰਨਾ ਤੂੰ ਠੋਲੂ ਅਗਲੇ ਤੋਂ ਭਾਵੇਂ ਖਾ ਜੇ, ਤੇ ਠੋਲੂ ਤੈਂ।
ਬਸ ਇਹ ਤਾਂ ਬੁਲਾ ਲਾ ਜਿੰਨਾ ਮਰਜ਼ੀ। ਜਾ ਭੱਜ ਜਾ, ਖੜਾ ਹੋ ਜਾ। ਕਿੱਥੇ ਚਾਂਬਲਿਆ ਹੋਇਆ ਤਪਾਉਂਦਾ ਗਾ ਇਹ।
ਲੈ, ਆ ਗਿਆ ਬਈ, ਸ਼ੁਕਰ ਆ। ਮੈਨੂੰ ਨਾ ਲੈਣ ਆਇਆ।
ਹਾਂ ਹਾਂ
ਹਾਂ, ਗੁਰਪ੍ਰੀਤ ਦਾ ਰਿਸ਼ਤੇਦਾਰ ਆ ਨਾ ਤੂੰ? ਆ ਜਾ ਆ ਜਾ ਆ ਜਾ ਬਈ, ਉਹ ਪਿਆ ਗੁਰਪ੍ਰੀਤ।
ਹਾਂ ਹਾਂ,
ਹਾਂ ਭਾਈ ਨੇ ਸਰਦਾਰ ਜੀ।
ਆ ਗਿਆ ਆਪੇ।
ਹਾਂ ਹਾਂ, ਆ ਗਿਆ ਆ ਗਿਆ। ਬਹਿ ਜਾਓ ਜੀ, ਬਹਿ ਜਾਓ ਬਹਿ ਜਾਓ ਬਹਿ ਜਾਓ।
ਬਹਿ ਜਾ।
ਪਾਣੀ ਪੂਣੀ ਲਿਆਉਣੇ ਹੈ।
ਜਾ ਓਏ, ਚਾਹ ਨੂੰ ਕਹਿ ਕੇ ਆ।
ਬੀਬੀ ਹੋਰੇ ਕਿੱਥੇ ਆ? ਐ ਨੀ ਗੌਰ ਕਰਦੀਆਂ ਵੀ ਰਿਸ਼ਤੇਦਾਰ ਆ ਰਿਹਾ।
ਹੋਰ ਬੈਠੇ?
ਹੋਰ ਫਸਲ ਬਾਈ ਚੰਗੀ ਆ?
ਹਾਂ, ਵਧੀਆ।
ਹਾਏ, ਇਹ ਗੱਲ ਸੁਣ ਕੁੜੀਏ।
ਭੈਣ ਦੀ ਗਾਣੇ ਵੀ ਨਹੀਂ ਸੁਣ।
ਆ
ਇਹ ਮੇਰੀ ਗੱਲ ਸੁਣ, ਹੈਪੀ ਬਾਈ ਆਇਆ ਬੈਠਾ
ਹਾਂ,
ਕਿਹੜਾ ਹੈਪੀ?
ਤੇ ਭੈਣੇ ਹੈਪੀ।
ਹਾਏ, ਤਾਂ ਮੈਨੂੰ ਬਾਬਾ ਕੁੱਟਦਾ, ਉਹਨੂੰ ਕਿਉਂ ਬੁਲਾ ਲਿਆ ਤੁਸੀਂ?
ਆਪਾਂ ਆਈਲੈਟਸ ਦਾ ਉਹ ਕਰਦੇ ਆ, ਦਾਖਲਾ
ਹਾਏ, ਕੁੱਟੂਗਾ।
ਵੇ
ਦੇ ਕੇ ਆਉਂਦੇ ਆ।
ਫਿਰ ਮੈਂ ਨੀ,
ਕੁੱਟਦਾ ਨਹੀਂ ਕੁੱਟਦਾ, ਤਿਆਰ ਹੋ ਜਾ ਤੇ ਘਰੇ ਚੱਲ।
ਆਈਲੈਟਸ ਦਾ ਦਾਖਲਾ ਦੇ ਕੇ ਆਉਂਦੇ ਆ।
ਮੈਂ ਨੀ।
ਸਾਡੇ ਭੈਣ ਭੈਣੇ ਵਾਰੀ ਵਾਰੀ ਸੱਦਣਾ ਚਾਹੀਦਾ ਤੈਨੂੰ।
ਚੱਲ ਆ ਸਾਂਭ ਆਪਦੇ ਸੰਦ, ਇਹਦੇ ਸੰਦ
ਮੈਨੂੰ ਨਾ ਬਾਹਰੋਂ ਕੁੰਡਾ ਲਾ ਦੇ ਜੀ, ਮੇਰੀ ਭੈਣ ਆ ਤੈਨੂੰ ਮੇਰੇ ਕੱਲੀ ਕੱਲੀ ਹੈ ਨਾ, ਫਿਰ ਮੇਰੀ ਸੌਣ ਲੱਗੀ, ਮੈਨੂੰ ਕੁੰਡਾ ਲਾ ਦੇ, ਮੇਰੇ ਬੇਟੇ ਲੁਕ ਜਾਂਦੇ।
ਆ ਜਾ। ਇਹ ਕਿੱਧਰ ਵੜਦੀ ਆ ਇਹ?
ਉਹ ਆ ਜਾਊਗਾ, ਕੁੱਟੂਗਾ।
ਫੜ ਲੈ ਫੜ ਲੈ, ਕਿੱਧਰ ਲੱਤ ਖਿੱਚ, ਫੜ ਲੈ ਫੜ ਲੈ।
ਹਾਏ,
ਆਈਲੈਟਸ ਦਾ ਦਾਖਲਾ ਕਰਾਉਨੇ ਆ ਬੌਲੀਏ, ਆਈਲੈਟਸ ਦਾ ਦਾਖਲਾ ਕਰਾਉਨੇ ਆ। ਆ ਜਾ। ਆਈਲੈਟਸ ਦੀ ਦਾਖਲਾ, ਆਈਲੈਟਸ ਦਾ।
ਆਈਲੈਟਸ ਕਰਾਉਣੀ ਆ?
ਹਾਂ।
ਅੱਛਾ ਹਾਂ, ਫਿਰ ਵੀਰਾ ਵੀ ਪੜ੍ਹਿਆ ਲਿਖਿਆ ਤਾਂ ਹੀ ਨਾ ਆਇਆ ਉਹ।
ਹਾਂ।
ਮੈਂ ਕਿਹਾ ਤੂੰ ਕੁੱਟੂਗਾ ਮੇਰੇ।
ਜਹਾਜ਼ ਚੜਾਂਗੇ, ਜਹਾਜ਼।
ਨਹੀਂ ਕੁੱਟਦਾ, ਅੱਗੇ ਤੈਨੂੰ ਕਿੰਨਾ।
ਤੂੰ ਜਹਾਜ਼ ਦੇ ਵਿੱਚ ਬਹਿ ਜੀ, ਮੈਂ ਤਾਂ
ਹਲੇ ਮੇਰੀ ਭੈਣ ਹੈਗੀ ਆ ਫੜਨ ਵਾਲੀ।
ਮੈਂ ਤਾਂ ਭੈਣ ਦੀ ਟਾਇਰ ਫੜ ਕੇ ਵਗ ਜੂ ਜਹਾਜ਼ ਦਾ, ਤੂੰ ਵਿੱਚ ਬਹਿ ਜੀ। ਚੱਲ।
ਚੱਲ ਪਏ।
ਜਾਂਦੀ ਆ, ਜਾਂਦੀ ਆ, ਜਾਂਦੀ ਆ।
ਤੂੰ ਕੀ ਕਰੇਂਗੀ ਬੇਬੇ? ਅਸੀਂ ਤਾਂ ਆਈਲੈਟਸ ਕਰਨ ਜਾਂਦੇ ਆ।
ਚੰਗਾ।
ਮੱਥਾ ਡੰਮ ਕੇ ਹੋਣਾ ਨਾ ਦੋਨਾਂ।
ਜਾਣ ਦੇ, ਚੱਲ ਚੰਗਾ, ਵਗ ਜਾ।
ਆਈਲੈਟਸ ਕਰਨੀ ਜਾਂਦਾ।
ਵਧੀਆ ਵਧੀਆ ਕਰ ਲਈ, ਚੰਗਾ।
ਕੀ ਗੁੱਸੇ ਪੁੱਸਾ ਕਰਦਾ ਵਾ, ਚੁਗਲੀ ਕਰ
ਰਾਏ ਨਾ ਬਦਲ ਦੇਣ, ਰਾਏ ਨਾ ਬਦਲ ਦੇਣ। ਆਜੋ ਆਜੋ।
ਚੱਲ।
ਆਜੋ।
ਵਗ ਜਾ, ਵਗ ਜਾ।
ਰਾਏ ਨਾ ਬਦਲ ਦੇਣ।
ਚਿੱਕ ਗਈਆਂ ਮਰਦ ਜਵਾਕ ਜੋ।
ਸੱਟੇ ਨੂੰ ਫੜ ਕੇ ਗੱਡੀ 'ਚ ਆ ਜਾ।
ਆਈ।
ਲੈ ਬਹਿ ਜਾ ਭੈਣੇ, ਆ ਜਾ।
ਖੋਲੀ ਬਾਈ, ਖੋਲੀ ਬਾਈ।
ਮੈਂ ਤੇਰੀ ਤਾਂ ਕੀਤੀ ਨੀ ਬੇਬੇ ਦੀ। ਕਿੰਨੀ ਸੋਹਣੀ ਗੱਡੀ ਆ ਨਾ।
ਖੋਲ ਦੇ, ਖੋਲ ਦੇ। ਸੱਟ ਕਹਿੰਦੇ ਫੜ ਕੇ ਨੂੰ।
ਆ ਪਰਸ ਤਾਂ ਫੜਾ ਦੇ।
ਆ ਲੈ ਤੇਰੀ ਮਾਨਤ, ਲੈ ਤੇਰੀ ਮਾਨਤ ਭੈਣੇ।
ਤੈਨੂੰ ਬਾਹਰ ਲੈ ਕੇ ਜਾਊਂਗੀ ਮੈਂ ਨਾਲ।
ਚੰਗਾ, ਲੈ ਤੇਰੀ ਮਾਨਤ ਭੈਣੇ, ਆ ਜਾ।
ਚੱਲ ਤੂੰ ਵੀ ਬੈਠ, ਤੂੰ ਮੇਰੇ ਨਾਲ ਆਈਲੈਟਸ ਕਰਾਉਣੀ ਜਾਏਂਗੀ।
ਮੈਂ ਚੱਲਦਾ, ਇਹਨੂੰ ਕੀ ਸੂਹ ਆ, ਮੈਂ ਚੱਲਦਾ।
ਲੈ।
ਮੈਂ ਚੱਲਦਾ, ਫੜ ਕੇ ਅੰਦਰੇ।
ਇਹ ਨਾਲ ਜਾਊਗੀ। ਓਏ ਨਾਲ ਜਾਊਗੀ ਮੇਰੇ।
ਡਾ ਦੇ, ਡਾ ਦੇ।
ਮਾਨੀ ਕੀ ਚੱਲੀ। ਓਏ ਨਾਲ ਜਾਣਾ। ਓਏ ਤੁਸੀਂ ਨਾਲ ਨਹੀਂ ਜਾਣਾ।
ਬਾਏ।
ਓਏ ਨਾਲ ਨਹੀਂ ਜਾਣਾ। ਮੈਂ ਜਾ।
Bye bye bye.